ਸ਼੍ਰੋਮਣੀ ਅਕਾਲੀ ਦਲ ਅੱਜ ਦਾ ਨਹੀਂ, ਸ਼ੁਰੂ ਦਾ ਇਸ ਗੱਲ ਦਾ ਮੁਦਈ ਹੈ ਕਿ ਸੂਬਿਆਂ ਦੇ ਵੱਧ ਅਧਿਕਾਰ, ਫੈਡਰਲ ਸਟਰਕਚਰ ਤੇ ਸੂਬਿਆਂ ਦੀ ਖੁਦ ਮੁਖਤਿਆਰੀ ਚਾਹੀਦੀ ਹੈ। ਉਦੋਂ ਬਿਨਾਂ ਜਿਹੜੀਆਂ ਘੱਟ ਗਿਣਤੀਆਂ ਨੇ, ਉਹ ਸੁਰੱਖਿਅਤ ਮਹਿਸੂਸ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਇਹ ਦੇਸ਼ ਬਹੁ ਭਾਸ਼ਾਈ, ਬਹੁ ਧਰਮੀ, ਬਹੁ ਬੋਲੀ ਵਾਲਾ ਹੈਗਾ, ਬਹੁ ਧਰਮੀ ਹੈ। ਇਸ ਵਿੱਚ ਜੇ ਤੁਸੀਂ ਯੂਨਿਟਰੀ ਫਾਰਮ ਆਫ ਗਵਰਨਮੈਂਟ ਚਲਾਓਗੇ ਤਾਂ ਉਹ ਦੂਸਰੀਆਂ ਨੂੰ, ਮਿਨੋਰਟੀਜ਼ ਨੂੰ ਸੈਂਸ ਆਫ ਇਨਸਿਕਿਉਰਿਟੀ ਦਿਓਗੇ, ਜਿਹੜਾ ਦੇਸ਼ ਦੇ ਹਿੱਤ ਵਿੱਚ ਨਹੀਂ ਹੈ। ਪਰ ਅਫਸੋਸ ਇਹ ਹੈ ਕਿ ਸਰਕਾਰਾਂ ਕੇਂਦਰ ਦੀਆਂ ਵੋਟਾਂ ਬਟੋਰਨ ਦੀ ਖੇਡ ਵਿੱਚ ਘੱਟ ਗਿਣਤੀਆਂ ਨੂੰ ਸੈਂਸ ਆਫ ਇਨਸਿਕਿਉਰਿਟੀ ਦੇਈ ਜਾ ਰਹੀ ਹੈ। ਫੈਡਰਲ ਸਟਰਕਚਰ ਦੀ ਥਾਂ ਗੱਲ ਚੱਲ ਰਹੀ ਹੈ एक देश एक कानून, एक देश एक ਕਾਰਡ, एक देश एक ਟੈਕਸ। ਦੇਸ਼ ਇੱਕੋ ਹੀ ਹੈ, ਇੱਕੋ ਰਹਿਣਾ। ਇਹ ਦੇਸ਼ ਕਿਸੇ ਖਾਸ ਪਾਰਟੀ ਦਾ ਬੈ ਨਹੀਂ ਕਰਾਇਆ ਹੋਇਆ। ਇਹਦੇ 'ਚ ਇਹਨੂੰ ਆਜ਼ਾਦ ਕਰਾਉਣ ਲਈ, ਇਹਨੂੰ ਬਣਾਉਣ ਲਈ ਤੇ ਇਹਦੀ ਆਜ਼ਾਦੀ ਬਚਾਉਣ ਲਈ ਸ਼੍ਰੋਮਣੀ ਅਕਾਲੀ ਦਲ ਦਾ ਸਭ ਤੋਂ ਵੱਡਾ ਯੋਗਦਾਨ ਹੈ। ਪਰ ਸ਼੍ਰੋਮਣੀ ਅਕਾਲੀ ਦਲ ਇਹ ਮਹਿਸੂਸ ਕਰ ਰਿਹਾ ਹੈ ਪਿਛਲੇ ਕੁਝ ਸਮੇਂ ਤੋਂ ਕੇਂਦਰ ਦੀ ਸਰਕਾਰ ਨੇ ਜੋ ਕਿਸਾਨੀ ਨਾਲ ਵਾਅਦੇ ਕੀਤੇ ਉਹਨਾਂ ਤੋਂ ਮੁੱਕਰੇ, ਜੋ ਵਾਅਦੇ ਉਹਨਾਂ ਨੇ ਬੰਦੀ ਸਿੱਖਾਂ ਬਾਰੇ ਕੀਤੇ ਉਹਨਾਂ ਤੋਂ ਮੁਨਕਰ ਹੋਏ, ਜੋ ਵਾਅਦੇ ਉਹਨਾਂ ਨੇ ਅਕਾਲੀ ਲੀਡਰਸ਼ਿਪ ਨਾਲ ਕੀਤੇ ਉਹਨਾਂ ਤੋਂ ਮੁਨਕਰ ਹੋਏ। ਦੇਖੋ, ਕਾਂਗਰਸ ਨੇ ਆਪਣੇ ਰਾਜ ਵਿੱਚ ਪੰਜਾਬ ਨਾਲ ਆਮ ਤੌਰ ਤੇ ਤੇ ਵਿਸ਼ੇਸ਼ ਤੌਰ ਤੇ ਸਿੱਖ ਲੀਡਰਸ਼ਿਪ ਤੇ ਅਕਾਲੀ ਲੀਡਰਸ਼ਿਪ ਨਾਲ ਬੜਾ ਨਜਾਇਜ਼ ਕਰਦੇ ਰਹੇ ਤੇ ਸਾਨੂੰ ਇੱਕ ਉਮੀਦ ਸੀ ਕਿ ਇਹ ਨੈਸ਼ਨਲ ਪਾਰਟੀ ਕਾਂਗਰਸ ਦੇ ਕੀਤੇ ਹੋਏ ਪਾਪਾਂ ਵੱਲੋਂ ਸਬਕ ਲੈਂਦੀ ਹੋਈ ਸਿੱਧੇ ਰਾਹ ਚੱਲੂਗੀ, ਪਰ ਇਹਨਾਂ ਨੇ ਵੀ ਉਤੋਂ ਵਿਖੜਾ ਹੀ ਰਾਹ ਅਪਣਾ ਲਿਆ। ਹਰਿਆਣਾ ਦੀ ਕਮੇਟੀ ਹੁੱਡਾ ਸਾਹਿਬ ਨੇ ਬਣਾਈ, ਦਿੱਲੀ ਨੇ ਸਾਨੂੰ ਵਿਸ਼ਵਾਸ ਦਿੱਤਾ, ਦਿੱਲੀ ਨੇ ਸੁਪਰੀਮ ਕੋਰਟ 'ਚ ਹਲਫੀਆ ਬਿਆਨ ਕੀਤਾ ਕਿ ਇਹ ਕਮੇਟੀ ਗਲਤ ਬਣੀ ਹੈ, ਟੁੱਟਣੀ ਚਾਹੀਦੀ ਹੈ। ਤੇ ਪਰ ਉਸ ਤੋਂ ਬਾਅਦ ਆਪਣੀ ਮਰਜ਼ੀ ਦੇ ਜੱਜ ਦੇ ਲਵਾ ਕੇ ਕਮੇਟੀ ਵੀ ਲੀਗਲ ਬਣਾਤੀ। ਉਸ ਤੋਂ ਬਾਅਦ ਹਜ਼ੂਰ ਸਾਹਿਬ ਦੀ ਕਮੇਟੀ ਵਿੱਚ ਪੁਰਾਣਾ ਕਾਨੂੰਨ ਸੀ ਜਿਹਦੇ ਵਿੱਚ ਦੋ ਸਿੱਖ ਮੈਂਬਰ ਪਾਰਲੀਮੈਂਟ ਵੱਲੋਂ ਚੁਣ ਕੇ ਹਮੇਸ਼ਾ ਉੱਥੋਂ ਦੀ ਪ੍ਰਬੰਧਕ ਕਮੇਟੀ ਦੇ ਹਿੱਸਾ ਹੁੰਦੇ ਸੀ। ਇਹਨਾਂ ਨੇ ਉਹ ਤੋੜਿਆ ਕਾਨੂੰਨ। ਫਿਰ ਉਸ ਤੋਂ ਬਾਅਦ ਆ ਹੁਣ ਬਣਾਉਣ ਲੱਗੇ ਸੀਗੇ ਕਿ ਚੁਣੇ ਹੋਏ ਮੈਂਬਰ ਹੀ ਪੰਜ ਰਹਿਣਗੇ, ਬਾਕੀ 12 ਨਾਮਜ਼ਦਗੀ ਹੋਊਗੀ। ਮਤਲਬ ਗੁਰਦੁਆਰਿਆਂ ਤੇ ਵੀ ਸਰਕਾਰ ਕਬਜ਼ਾ ਕਰੇ, ਇਹ ਕਿੱਥੋਂ ਪ੍ਰਵਾਨ ਕੀਤਾ ਜਾ ਸਕਦਾ? ਪਟਨਾ ਸਾਹਿਬ ਦੀ ਕਮੇਟੀ 'ਚ ਦਖਲ ਦਿੱਤਾ, ਦਿੱਲੀ ਦੀ ਕਮੇਟੀ ਟੋਟਲ ਹਾਈਜੈਕ ਕਰ ਲਈ। ਮੈਂ ਇੱਕ ਗੱਲ ਜ਼ਰੂਰ ਸਪਸ਼ਟ ਕਹਿ ਦੇਣਾ ਚਾਹੁੰਦਾ ਕਿ ਇਹ ਪਾਰਟੀ ਨੂੰ ਇਸ ਤਰ੍ਹਾਂ ਦਾ ਬਹੁਤ ਭੁਲੇਖਾ ਕਿ ਸ਼ਾਇਦ ਇਹ ਪੰਜ, ਚਾਰ, ਸੱਤ ਸਿੱਖ ਲੀਡਰ ਕਾਬੂ ਕਰਕੇ ਸਿੱਖ ਕਾਬੂ ਹੋ ਜਾਣਗੇ। ਨਹੀਂ, ਕਿਰਸਾਨੀ ਨਾਲ ਇਹਨਾਂ ਨੇ ਧੋਖਾ ਕੀਤਾ। ਫਿਰ ਉਦੋਂ ਸਭ ਤੋਂ ਵੱਡੀ ਗੱਲ ਜਿਹੜੀ ਹੈ ਕਿ ਵਾਹਗਾ ਬਾਰਡਰ ਤੇ ਵੀ ਮੇਰਾ ਖਿਆਲ ਮੈਂ ਇੰਨੀ ਫੈਂਸਿੰਗ ਨਹੀਂ ਦੇਖੀ ਜਿੰਨੀ ਸ਼ੰਭੂ ਤੇ ਘਨੌਰੀ ਬਾਰਡਰ ਤੇ। ਇਹ ਇੱਕ ਆਜ਼ਾਦ ਮੁਲਕ ਦੀਆਂ ਗੱਲਾਂ ਤਾਂ ਨਹੀਂ ਨਾ ਜੀ, ਇਹ ਆਜ਼ਾਦ ਮੁਲਕ ਦੀਆਂ ਗੱਲਾਂ ਤਾਂ ਨਹੀਂ। ਹੁਣ ਤੁਸੀਂ ਦੇਖੋ ਕਿ ਜਿਹੜਾ ਵੀ ਕੰਮ ਹੈ ਪਿਛਲੇ 5 ਸਾਲਾਂ ਵਿੱਚ, 2019 ਚ ਨੋਟੀਫਿਕੇਸ਼ਨ ਜਾਰੀ ਕੀਤਾ ਸੈਂਟਰ ਨੇ, ਉਹ ਤੋਂ ਮੁਨਕਰ ਹੋਈ। ਅਸੀਂ ਤਾਂ ਨਹੀਂ ਕਿਹਾ ਸੀ, ਉਹਨਾਂ ਨੇ ਆਪ ਕੀਤਾ, ਯੂ ਟਰਨ ਲੈ ਲਿਆ। ਉਹ ਤਾਂ ਹੁਣ ਰਾਜੋਆਣਾ ਸਾਹਿਬ ਤਾਂ ਇਹ ਕਹਿ ਰਿਹਾ ਕਿ ਯਾਰ ਮੈਨੂੰ ਨਾ ਛੱਡੋ, ਫਾਂਸੀ ਤਾਂ ਲਾ ਦਿਓ। ਫਾਂਸੀ ਵੀ ਨਹੀਂ ਲਾਉਂਦੇ। ਦੇਖੋ, ਜਿਵੇਂ ਗ੍ਰਹਿ ਮੰਤਰੀ ਜੀ ਨੇ ਜਿਸ ਹਉਮੈ ਦੇ ਵਿੱਚ ਆ ਕੇ ਉੱਥੇ ਗੱਲ ਕਹੀ, ਜਿਤਨੀ ਦੇਰ ਮਾਫੀ ਨਹੀਂ ਮੰਗਤੇ ਉਤਨੀ ਦੇਰ ਨਹੀਂ ਹੋਊਗੀ ਗੱਲ। ਉਹਨਾਂ ਨੇ ਤਾਂ ਪਹਿਲਾਂ ਕਹਿ ਦਿੱਤਾ ਮੈਂ ਮਾਫੀ ਨਹੀਂ ਮੰਗਣੀ, ਚੜਾਓ ਫਾਂਸੀ, ਦੇਖੋ ਸਵਾਦ। ਉਹ ਵੀ ਨਹੀਂ ਕਰਨ ਨੂੰ ਤਿਆਰ।
ਗਰੇਵਾਲ ਸਾਹਿਬ, ਸਭ ਤੋਂ ਵੱਡੀ ਗੱਲ ਹੈ ਜੀ, ਜਿਸ ਤਰ੍ਹਾਂ ਨਾਲ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ, ਲੇਕਿਨ ਅੱਜ Sunil Jakhar ਦਾ ਬਿਆਨ ਪਹਿਲਾਂ ਆਇਆ, ਕੋਰ ਕਮੇਟੀ ਦੀ ਮੀਟਿੰਗ 'ਤੇ ਕੋਈ ਇਸ ਤਰ੍ਹਾਂ ਦਾ ਬਿਆਨ ਨਹੀਂ ਵੀ ਅਸੀਂ ਇਕੱਲੇ ਲੜਾਂਗੇ। ਹਲੇ ਤੱਕ ਅਕਾਲੀ ਦਲ ਦੇ ਇਹ ਜਿਹੜੀ ਲੀਡਰਸ਼ਿਪ ਦਾ ਕੋਈ, ਜਿਵੇਂ ਤੁਸੀਂ ਚੰਡੀਗੜ੍ਹ ਮੀਟਿੰਗ, ਕੋਈ ਇਸ ਤਰ੍ਹਾਂ ਦਾ ਬਿਆਨ ਨਹੀਂ ਸਾਹਮਣੇ ਆ ਰਿਹਾ।
ਦੇਖੋ ਜੀ, ਅਕਾਲੀ ਦਲ ਦੀ ਕਹਿੰਦੇ ਹੁੰਦੇ ਆ ਨਾ, ਧੀਏ ਕੰਮ ਕਰ ਤੇ ਨੂੰਹੇ ਕੰਨ ਕਰ। ਅਸੀਂ ਸੁਣਾਤਾ ਸੀ, ਅਸੀਂ ਕੁੜੱਤਣ ਨਹੀਂ ਸੀ ਪੈਦਾ ਕਰਨੀ ਚਾਹੁੰਦੇ। ਅਸੀਂ ਉਹਨਾਂ ਨੂੰ ਸੁਣਾਤਾ ਸੀਗਾ ਕਿ ਭਾਈ ਆਹ ਗੱਲਾਂ ਮੰਗੋਗੇ ਤੇ ਤਾਂ ਸਾਡਾ ਦਰਵਾਜ਼ੇ 'ਚ ਵੜ ਸਕੋਗੇ।
ਨਹੀਂ ਨਹੀਂ, ਕੋਈ ਆਸ ਸੀਗੀ ਮਾੜੀ ਮੋਟੀ ਵੀ ਹੋ ਸਕਦਾ ਕਿਤੇ ਨਾ ਕਿਤੇ?
ਹੈਂ ਜੀ, ਇਹ ਹੁਣ Sunil Jakhar ਨਹੀਂ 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 ਨਹੀਂ, ਬਿਲਕੁਲ ਬੰਦ ਸੀ, ਦਰਵਾਜ਼ੇ ਬੰਦ ਸੀ। ਪਰ ਅਸੀਂ ਤਾਂ Sunil Jakhar ਜੀ ਦੇ ਮੂੰਹੋਂ ਤਾਂ ਸੁਣਨਾ ਚਾਹੁੰਦੇ ਸੀਗੇ ਕਿ Sunil Jakhar ਜੀ ਹੁਣ ਲੋਕਾਂ ਨੂੰ ਦੱਸਣਗੇ ਨਾ, ਜਿਹੜੇ ਕਹਿੰਦੇ ਸੀਗੇ ਹਫ਼ਤਾ ਪਹਿਲਾਂ ਕਿ ਰੀਜਨਲ ਪਾਰਟੀ ਤਕੜੀ ਹੋਣੀ ਚਾਹੀਦੀ ਹੈ ਤੇ ਅਕਾਲੀਆਂ ਦੀਆਂ ਕੁਝ ਮੰਗਾਂ ਵੀ ਮੰਨਣੀਆਂ ਚਾਹੀਦੀਆਂ ਨੇ।
ਜੀ।
ਇਹ ਤਾਂ Sunil Jakhar ਜੀ ਜਵਾਬ ਦੇਣਗੇ ਨਾ, ਅਸੀਂ ਤਾਂ ਨਹੀਂ ਕਿਹਾ ਸੀਗਾ, ਇਹ ਤਾਂ Sunil Jakhar ਜੀ ਨੇ ਕਿਹਾ।
ਤੇ ਲੱਗਦਾ ਕੋਈ ਆਉਣ ਵਾਲੇ ਸਮੇਂ 'ਚ ਕੋਈ ਵੀ ਕੋਈ ਸਿਆਸਤ ਦਾ ਵੀ ਹਲਚਲ ਦੁਬਾਰਾ ਫੇਰ ਕਿਤੇ ਨਾ ਕਿਤੇ ਪੈਚ ਅਪ ਦੀਆਂ ਕੋਈ ਲੱਗ ਸਕਦੀਆਂ ਅਟਕਲਾਂ?
ਹਲਚਲ ਹੋ ਸਕਦੀ।
ਨਹੀਂ ਨਹੀਂ ਨਹੀਂ, ਕੋਈ ਮਤਲਬ ਹੀ ਨਹੀਂ, ਮਤਲਬ
ਤੇ ਹੁਣ ਅਲੱਗ-ਅਲੱਗ ਲੜेंगे?
ਕਲੀਅਰ ਕਰਤਾ ਜੀ।
ਅਲੱਗ, ਬਿਲਕੁਲ ਅਲੱਗ ਨਹੀਂ। ਦੇਖੋ, ਅਕਾਲੀ ਦਲ ਤਾਂ ਮਾਂ ਪਾਰਟੀ ਹੈ। ਅਕਾਲੀ ਦਲ ਨੇ ਤਾਂ ਜਿਹੜਾ ਹੈ ਇੱਕ ਸਮਝੋ ਤੁਸੀਂ ਬੀਜੇਪੀ ਦੇ ਪੰਜਾਬ 'ਚ ਪੈਰ ਲਵਾਤੇ, ਨਹੀਂ ਤਾਂ ਇਹਨਾਂ ਨੂੰ ਕਿਹਨੇ ਵੜਨ ਦੇਣਾ ਸੀਗਾ।
ਇੱਕ ਨੌ ਮਾਸ ਦਾ ਰਿਸ਼ਤਾ ਕਿਹਾ ਜਾਂਦਾ ਸੀ ਜੀ।
ਦੇਖੋ, 9 ਮਾਸ ਦਾ ਰਿਸ਼ਤਾ ਉਨੀ ਦੇਰ ਸੀ ਜਿੰਨਾ ਚਿਰ ਅਟਲ ਬਿਹਾਰੀ ਵਾਜਪੇਈ ਸੀ। ਉਹਨਾਂ ਨੇ ਪੰਜਾਬ ਦਾ ਸਤਿਕਾਰ ਵੀ ਕੀਤਾ, ਉਹਨਾਂ ਨੇ ਐਨਡੀਏ ਨੂੰ ਐਨਡੀਏ ਵਾਂਗੂ ਵੀ ਚਲਾਇਆ।
ਜੀ।
ਸਾਲ 'ਚ 4 ਮੀਟਿੰਗਾਂ ਐਨਡੀਏ ਦੀਆਂ ਹੁੰਦੀਆਂ ਸੀ ਹਰ ਪਾਰਲੀਮੈਂਟ ਦੇ ਸੈਸ਼ਨ ਤੋਂ ਪਹਿਲਾਂ। 28 ਪਾਰਟੀਆਂ ਕੋਈ ਹੋਰ ਇਕੱਠੀਆਂ ਕਰਕੇ ਦਿਖਾ ਦੇ।
ਜੀ।
ਮਮਤਾ ਬੈਨਰਜੀ ਉਹਦੇ ਵਿੱਚ, ਤੇਲਗੂ ਦੇਸ਼ਮ ਉਹਦੇ ਵਿੱਚ, ਫਰੂਖ ਅਬਦੁੱਲੇ ਦਾ ਮੁੰਡਾ ਉਹਦੇ ਵਿੱਚ। ਜੇ ਤੁਸੀਂ ਸਟੇਟਸਮੈਨ ਬਣ ਕੇ ਤੇ ਡੈਮੋਕ੍ਰੈਟਿਕ ਢੰਗ ਨਾਲ ਫੈਡਰਲ ਸਟਰਕਚਰ ਲਈ ਚੱਲੋਗੇ, ਪਾਰਟੀਆਂ ਫੇਰ ਇਕੱਠੀਆਂ ਹੁੰਦੀਆਂ ਨੇ। ਜੇ ਮੈਂ ਨਾ ਮਾਨੂੰ ਮੇਰੀ ਚੱਲੂ ਤੇ ਦੂਜਿਆਂ ਨੂੰ ਘੜੀਸਣਾ, ਇਹ ਤਾਂ ਨਹੀਂ ਕਿਸੇ ਨੇ ਮੰਨਣਾ।
ਤੇ ਜਿਹੜੀਆਂ ਅਕਾਲੀ ਦਲ ਕਦ ਤੱਕ ਆਪਣੀਆਂ ਲੋਕ ਸਭਾ ਦੇ ਜਿਹੜੇ ਮੈਂਬਰ ਨੇ ਐਲਾਨ ਕਰ ਦੂਗਾ? ਜਿਵੇਂ ਹਾਲੇ ਤੱਕ ਆਸ ਸੀਗੀ ਕੋਈ ਨਾ ਕੋਈ,
ਕਰਦਾ ਨਾ ਨਾ ਨਾ, ਆਸ ਤਾਂ ਤੁਸੀਂ ਦੱਸੋ ਕਾਂਗਰਸ ਨੇ ਹੀ ਕੀਤੇ ਹੁਣ ਤੱਕ ਨਹੀਂ।
ਤੇ ਅਕਾਲੀ ਦਲ ਕਦ ਤੱਕ ਕਰ ਰਹੇ ਨੇ?
ਅਸੀਂ ਦੇਖੋ ਪ੍ਰਧਾਨ ਸਾਹਿਬ ਹੁਣ ਲੋਕਾਂ ਦੀਆਂ, ਵੱਖ-ਵੱਖ ਲੋਕਾਂ ਦੀ ਰਾਏ ਲੈ ਰਹੇ ਹਰ ਕੌਂਸਟੀਚੁਐਂਸੀ ਦੇ। ਅਸੀਂ ਕੰਸੈਂਸਸ ਕਰਕੇ ਦੇਖੋ, ਇੱਕ ਮੈਂ ਤੁਹਾਨੂੰ ਗੱਲ ਇਹ ਕਹਿੰਦਾ, ਲੋਕਾਂ ਨੇ ਐਵੇਂ ਬਣਾਤਾ ਸੀਗਾ ਕਿ ਜੀ ਅਕਾਲੀ ਦਲ 'ਚ ਡੈਮੋਕ੍ਰੇਸੀ ਹੈ ਨਹੀਂ। ਫੈਸਲਾ ਲਿਆ ਡੈਮੋਕ੍ਰੇਸੀ ਦੇ ਤੌਰ 'ਤੇ ਲਿਆ, 22 ਦੇ 22 ਕੋਰ ਮੈਂਬਰਾਂ, ਕੋਰ ਕਮੇਟੀ ਦੇ ਮੈਂਬਰਾਂ ਨੂੰ ਸੁਣ ਕੇ ਲਿਆ। ਉਸੇ ਤਰ੍ਹਾਂ ਹੀ ਹੁਣ ਜਿਹੜਾ ਟਿਕਟਾਂ ਦਾ ਫੈਸਲਾ, ਪ੍ਰਧਾਨ ਸਾਹਿਬ ਆਪਣੇ ਸਾਥੀਆਂ ਨਾਲ ਹਰ ਏਰੀਆ ਵਾਈਜ਼ ਸਲਾਹਾਂ ਕਰ ਰਹੇ ਨੇ, ਉਸ ਤੋਂ ਬਾਅਦ ਟਿਕਟਾਂ ਐਲਾਨ ਕੀਤੀਆਂ ਜਾਣਗੀਆਂ।